ਸਤਿ ਸ਼੍ਰੀ ਅਕਾਲ, ਮੈਂ ਜਤਿੰਦਰ ਸਿੰਘ ਖਹਿਰਾ। ਦੁਨੀਆ ਭਰ ਦੇ ਵਿੱਚ ਇੱਕ ਗੱਲ ਜਿਹੜੀ ਹੈ ਬਹੁਤ ਅਹਿਮ ਹੈ, ਕਿਉਂਕਿ ਵੀਹ ਜਨਵਰੀ ਨੂੰ ਡੋਨਲਡ ਟਰੰਪ ਨੇ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਸਹੁੰ ਚੱਕਣੀ ਹੈ ਤੇ ਉਸ ਤੋਂ
ਪੰਜਾਬ ਦੀ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪਾਣੀ ਬਚਾਓ ਪੈਸਾ ਕਮਾਓ ਨੀਤੀ ਲਿਆਂਦੀ ਗਈ ਹੈ। ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਵਾਲੇ ਕਿਸਾਨ ਪੰਜਾਬ ਸਰਕਾਰ ਪਾਸੋਂ ਨਗਦ ਇਨਾਮ ਪ੍ਰਾਪਤ ਕਰ ਸਕਣਗੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਅਗਲੇ ਪੰਜ ਸਾਲਾਂ ਦੌਰਾਨ ਤੀਹ ਫੀਸਦੀ ਪਾਣੀ ਬਚਾਉਣ ਦਾ ਟੀਚਾ ਰੱਖਿਆ ਹੈ, ਜਿਸ ਦੇ ਬਦੌਲਤ ਅਗਲੇ ਪੰਜ ਸਾਲਾਂ ਵਿੱਚ ਵੀਹ ਅਰਬ ਘਣ ਮੀਟਰ ਪਾਣੀ ਦੀ ਬਚਤ ਹੋਵੇਗੀ।
ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਅਸੀਂ ਪਾਈਪਾਂ ਦੱਬ ਰਹੇ ਹਾਂ। ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ ਪੈਂਤੀ ਪੈਂਤੀ ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਬਾਹਿਆਂ ਦਾ।
ਨਹਿਰ ਦੇ ਵਿੱਚ ਪਾਣੀ ਅੱਛਾ ਆ ਰਿਹਾ, ਸਾਨੂੰ ਲਾਈਟ ਵੀ ਪੂਰੀ ਮਿਲ ਰਹੀ ਏ, ਨਹਿਰ ਦਾ ਪਾਣੀ ਵੀ ਪੂਰਾ ਮਿਲ ਰਿਹਾ।
ਇਸ ਦੇ ਨਾਲ ਹੀ ਜ਼ਮੀਨੀ ਪਾਣੀ ਨੂੰ ਬਚਾਉਣ ਲਈ ਸੂਬੇ ਭਰ ਦੇ ਕਿਸਾਨਾਂ ਨੂੰ ਘੱਟ ਪਾਣੀ ਦੀ ਲਾਗਤ ਵਾਲੀਆਂ ਫਸਲਾਂ ਬੀਜਣ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਪੰਜਾਬ ਦਾ ਪਾਣੀ ਹੀ ਪੰਜਾਬ ਦੇ ਰੰਗਲੇ ਸੁਪਨੇ ਨੂੰ ਸਾਕਾਰ ਕਰਨ ਦੀ ਨੀਂਹ ਹੈ ਤੇ ਪੰਜਾਬ ਸਰਕਾਰ ਸੂਬੇ ਨੂੰ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਉੱਤਮ ਖੇਤੀ ਦਾ ਸੁਪਨਾ ਹੋ ਰਿਹਾ ਹੈ ਸਾਕਾਰ, ਕਿਸਾਨ ਹਿਤੈਸ਼ੀ ਪੰਜਾਬ ਸਰਕਾਰ।
ਪਹਿਲਾਂ ਦੁਨੀਆ ਭਰ ਦੇ ਵਿੱਚ ਹਰਕਤਾਂ ਜਿਹੜੀਆਂ ਨੇ ਉਹ ਆਮ ਹੋ ਗਈਆਂ ਨੇ, ਕਿਉਂਕਿ ਦੁਨੀਆ ਦਾ ਸਭ ਤੋਂ ਪਾਵਰਫੁਲ ਲੋਕਤੰਤਰ ਹੈ ਅਮਰੀਕਾ ਦਾ ਤੇ ਉਹਦੇ ਵਿੱਚ ਹੁਣ four B ਨੂੰ ਲੈ ਕੇ ਬੜੀ ਚਰਚਾ ਛਿੜੀ ਹੋਈ ਹੈ। ਦਰਅਸਲ ਟਰੰਪ ਜਿਹੜਾ ਆ ਉਹ ਗਰਭਪਾਤ ਦੇ ਖਿਲਾਫ ਜਿਹੜੇ ਉਹਦੇ ਬਿਆਨ ਸੀਗੇ ਉਸ ਨੂੰ ਲੈ ਕੇ ਲਗਾਤਾਰ ਚਰਚਾ ਦੇ ਵਿੱਚ ਰਿਹਾ, ਪਰ ਹੁਣ ਇਹ four B ਜਿਹੜੀ ਥਿਊਰੀ ਹੈ ਇਹ ਕਹਿੰਦੇ ਨੇ ਕਿ ਟਰੰਪ ਦੇ ਅਮਰੀਕਾ ਦੇ ਰਾਸ਼ਟਰਪਤੀ ਬਣਨ ਦੇ ਵੱਲ ਤੋਂ ਪਹਿਲਾਂ ਇਸ ਨੂੰ ਤੇਜ਼ੀ ਮਿਲਣੀ ਸ਼ੁਰੂ ਹੋ ਗਿਆ। ਦਰਅਸਲ four B Korea ਦਾ ਇੱਕ ਕੋਰੀਆ ਦੀਆਂ ਔਰਤਾਂ ਦੇ ਵੱਲੋਂ ਛੇੜੀ ਗਈ ਇੱਕ ਮੁਹਿੰਮ ਹੈ, ਜਿਹਦੇ ਵਿੱਚ ਉਹ ਕਹਿੰਦੀਆਂ ਨੇ ਡੇਟਿੰਗ ਨਹੀਂ ਕਰਨਾ, ਵਿਆਹ ਨਹੀਂ ਕਰਨਾ, ਸੈਕਸ ਨਹੀਂ ਕਰਨਾ, ਬੱਚੇ ਨਹੀਂ ਪੈਦਾ ਕਰਨੇ, ਯਾਨੀ ਕਿ ਮਰਦਾਂ ਦੇ ਨਾਲ ਕਿਸੇ ਤਰੀਕੇ ਦਾ ਸੰਬੰਧ ਵੀ ਨਹੀਂ ਰੱਖਣਾ। ਤੁਹਾਨੂੰ ਯਾਦ ਹੋਏਗਾ ਦੁਨੀਆ ਦੇ ਵਿੱਚ ਇੱਕ ਪੋਸਟ ਜਿਹੜੀ ਸੀਗੀ ਥੋੜੇ ਸਾਲ ਪਹਿਲਾਂ ਬੜੀ ਜ਼ਿਆਦਾ ਵਾਇਰਲ ਹੋਈ ਸੀ। ਉਹ ਪੋਸਟ ਸੀ ਕਿ ਜੇਕਰ ਮਰਦ ਕਹਿੰਦੇ ਨੇ ਕਿ ਔਰਤਾਂ ਦੇ ਵੱਲੋਂ ਗਰਭਪਾਤ ਕੀਤਾ ਜਾਣਾ ਜੁਰਮ ਹੈ ਜਾਂ ਪਾਪ ਹੈ, ਤੇ ਫਿਰ ਉਹ ਔਰਤਾਂ ਦੇ ਨਾਲ ਸੈਕਸ ਕਰਨ ਦੇ ਵੀ ਯੋਗ ਨਹੀਂ ਹੈ। ਇਸ ਤੋਂ ਬਾਅਦ ਕੋਰੀਆ ਦੇ ਵਿੱਚ ਇਹ ਜਿਹੜੀ ਮੁਹਿੰਮ ਸੀਗੀ ਬਹੁਤ ਜ਼ਿਆਦਾ ਛਿੜੀ ਸੀ, ਪਰ ਹੁਣ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਦੇ ਅਹੁਦਾ ਸਾਂਭਣ ਤੋਂ ਪਹਿਲਾਂ ਲੋਕ ਯਾਨੀ ਕਿ ਅਮਰੀਕਨ ਔਰਤਾਂ ਜਿਹੜੀਆਂ ਨੇ ਇਸ ਮੁਹਿੰਮ ਦੇ ਵੱਲ ਜ਼ਿਆਦਾ ਝੁਕਾਅ ਹੋ ਗਿਆ। ਤੁਹਾਨੂੰ ਯਾਦ ਹੋਏਗਾ KamalaHarris ਜਦੋਂ ਕਿ ਆਪਣਾ ਹੀ ਕੈਂਪੇਨ ਕਰ ਰਹੇ ਸੀਗੇ ਤਾਂ ਉਹ ਔਰਤਾਂ ਦੇ ਹੱਕ ਦੇ ਵਿੱਚ ਸੀਗੇ। ਦਰਅਸਲ ਅਮਰੀਕਾ ਦੇ ਵਿੱਚ ਵੀ ਜਿਹੜਾ ਅਬੋਰਸ਼ਨ ਹੈ ਯਾਨੀ ਗਰਭਪਾਤ ਵਾਲਾ ਮੁੱਦਾ ਆ ਉਹ ਵੀ ਇਨੀ ਦਿਨੀ ਇਹਨਾਂ ਚੋਣਾਂ ਦੇ ਵਿੱਚ ਕਾਫੀ ਭਖਿਆ ਸੀਗਾ। ਇਹਨਾਂ ਚੋਣਾਂ ਦੇ ਵਿੱਚ ਕਿਹਾ ਗਿਆ ਸੀਗਾ ਕਿ ਅਬੋਰਸ਼ਨ ਕਰਨਾ, KamalaHarris ਕਹਿ ਰਹੇ ਸੀ ਕਿ ਔਰਤਾਂ ਦੇ ਹੱਕ ਦੇ ਵਿੱਚ ਹੈ, ਔਰਤਾਂ ਆਪਣੀ ਮਰਜ਼ੀ ਦੇ ਨਾਲ ਕਰਾ ਸਕਦੀਆਂ ਨੇ, ਪਰ ਜਿੱਥੇ ਡੋਨਲਡ ਟਰੰਪ ਜਿਹੜੇ ਨੇ ਉਹ ਇਹ ਸਪੋਰਟ ਕਰਦੇ ਸੀ ਕਿ ਅਬੋਰਸ਼ਨ ਕਰਨਾ ਪਾਪ ਹੈ, ਔਰਤਾਂ ਨਹੀਂ ਕਰ ਸਕਦੀਆਂ, ਕਿਉਂਕਿ ਇੱਕ ਸਲੋਗਨ ਵੀ ਚੱਲਿਆ ਸੀ, ਮਾਈ ਬਾਡੀ ਮਾਈ ਰਾਈਟ, ਔਰ ਇਹਨੂੰ KamalaHarris ਜਿਹੜੇ ਨੇ ਉਹ ਸਪੋਰਟ ਕਰਦੇ ਸੀਗੇ। ਪਰ ਫੋਰਚੂਨੇਟਲੀ ਜਾਂ ਕਹਿ ਲਈਏ ਜਾਂ ਫਿਰ ਇਹ ਕਹਿ ਲਈਏ ਕਿ Trump ਦੀ ਕਿਸਮਤ 'ਚ ਸੀ ਅਮਰੀਕਾ ਦਾ ਰਾਸ਼ਟਰਪਤੀ ਬਣਨਾ, ਉਹ ਬਣੇ ਨੇ ਤੇ ਉਹਨਾਂ ਤੋਂ ਬਣਨ ਤੋਂ ਬਾਅਦ ਹੁਣ ਔਰਤਾਂ ਦਾ ਇਹ ਜਿਹੜਾ four B ਮੁਹਿੰਮ ਹੈ, ਇਹ ਕਿਉਂ ਤੇਜ਼ ਹੋਈ ਹੈ, ਇਹ ਖਾਸ ਰਿਪੋਰਟ ਇੱਕ ਖਾਸ ਰਿਪੋਰਟ ਦੇ ਥਰੂ ਜਾਣਦੇ ਹਾਂ। ਮਿੰਜੂਨੋ ਦੀ ਪੋਸਟ ਨੇ ਦੁਨੀਆ ਭਰ ਦੀਆਂ ਔਰਤਾਂ ਦਾ ਧਿਆਨ ਖਿੱਚਿਆ ਸੀ। ਦਰਅਸਲ ਇਹ ਪੋਸਟ ਵੀ Trump ਦੇ ਬਾਰੇ ਸੀ। ਉਹ ਕਹਿੰਦੀ ਹੈ ਕਿ Trump ਦੀ ਚੋਣ ਤੋਂ ਬਾਅਦ ਪੁਰਸ਼ਾਂ ਦਾ ਕਹਿਣਾ ਹੈ ਕਿ ਗਰਭਪਾਤ ਇੱਕ ਪਾਪ ਹੈ, ਫਿਰ ਵੀ ਉਹ ਅਜੇ ਵੀ ਔਰਤਾਂ ਤੋਂ ਉਹਨਾਂ ਦੇ ਨਾਲ ਜਿਨਸੀ ਸੰਬੰਧ ਬਣਾਉਣ ਦੀ ਉਮੀਦ ਕਰਦੇ ਨੇ। ਇਹ ਦੋਵੇਂ ਗੱਲਾਂ ਇਕੱਠੀਆਂ ਨਹੀਂ ਰਹਿ ਸਕਦੀਆਂ। ਇਸ ਪੋਸਟ ਤੋਂ ਬਾਅਦ ਦੁਨੀਆ ਦੀਆਂ ਔਰਤਾਂ ਨੇ ਇਸ ਨੂੰ ਰੀਪੋਸਟ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਫਿਲਹਾਲ ਇੱਕ ਚੀਜ਼ ਤੇ ਹੈ, ਕਿਉਂਕਿ ਇਹ ਜਿਹੜਾ four B ਹੈ, ਇਹ ਦੱਖਣੀ ਕੋਰੀਆ ਦੇ ਵਿੱਚ ਨਾਰੀਵਾਦੀ ਔਰਤਾਂ ਔਰਤਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ, ਪਰ ਇਸ ਅੰਦੋਲਨ ਨੇ Trump ਦੀ ਜਿੱਤ ਤੋਂ ਬਾਅਦ ਹੁਣ ਅਮਰੀਕਾ ਦੇ ਵਿੱਚ ਵੀ ਆਪਣਾ ਥਾਂ ਬਣਾ ਲਿਆ। ਮਿੰਜੂ ਕਹਿੰਦੇ ਨੇ ਕਿ ਅਸੀਂ ਲਗਾਤਾਰ ਅਜਿਹੀਆਂ ਖਬਰਾਂ ਸੁਣਦੇ ਹਾਂ ਕਿ ਔਰਤਾਂ ਡੇਟਿੰਗ ਦੌਰਾਨ ਹਿੰਸਾ ਦਾ ਸ਼ਿਕਾਰ ਹੋ ਰਹੀਆਂ ਨੇ ਜਾਂ ਰਿਸ਼ਤਾ ਖਤਮ ਕਰਨ ਦੀ ਕੋਸ਼ਿਸ਼ ਦੇ ਵਿੱਚ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਇਸ ਸਭ ਨੇ ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ, ਜਿਸ ਤੋਂ ਬਾਅਦ ਕੋਰੀਆਈ ਔਰਤਾਂ ਨੇ four B ਸ਼ੁਰੂ ਕੀਤਾ। ਹਾਲੇ ਦੇ ਹਫ਼ਤਿਆਂ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਵਿੱਚ Trump ਦੀ ਜਿੱਤ ਤੋਂ ਬਾਅਦ four B ਅੰਦੋਲਨ ਬਾਰੇ ਚਰਚਾ ਪੱਛਮੀ ਜਗਤ ਦੇ ਵਿੱਚ ਵੀ ਹੋ ਗਈ ਤੇ ਪੱਛਮੀ ਔਰਤਾਂ ਵੀ ਇਸ ਦੇ ਵਿੱਚ ਦਿਲਚਸਪੀ ਲੈਣ ਲੱਗੀਆਂ। ਹੁਣ ਸਵਾਲ ਖੜਾ ਹੁੰਦਾ ਹੈ, four B ਕੀ ਹੈ, ਜਿਸ ਦਾ ਅਰਥ ਹੈ ਡੇਟਿੰਗ ਨਹੀਂ ਕਰਨਾ, ਸੈਕਸ ਨਹੀਂ ਕਰਨਾ, ਵਿਆਹ ਨਹੀਂ ਕਰਨਾ ਤੇ ਨਾ ਹੀ ਬੱਚੇ ਨੂੰ ਜਨਮ ਦੇਣਾ। ਹੁਣ ਇਸ ਦਾ ਸ਼ਾਬਦਿਕ ਅਰਥ ਦੇਖਦੇ ਹਾਂ। ਕੋਰੀਆਈ ਭਾਸ਼ਾ ਦੇ ਵਿੱਚ ਅਗੇਤਰ ਬੀ ਦਾ ਮਤਲਬ ਹੁੰਦਾ ਹੈ ਨਹੀਂ। ਸੋ ਤੁਸੀਂ ਸਮਝ ਸਕਦੇ ਹੋ ਕਿ ਇਹ ਨਹੀਂ ਕਿਉਂ ਹੈ। ਨਾ ਹੀ ਸੈਕਸ ਕਰਨਾ, ਨਾ ਹੀ ਡੇਟਿੰਗ ਕਰਨੀ, ਨਾ ਹੀ ਵਿਆਹ ਕਰਨਾ ਤੇ ਨਾ ਬੱਚੇ ਪੈਦਾ ਕਰਨੇ। ਹੁਣ ਇਸ ਦਾ ਅਮਰੀਕਾ ਦੇ ਨਾਲ ਕੀ ਰਿਸ਼ਤਾ ਹੈ, ਇਸ ਨੂੰ ਵੀ ਸਮਝਦੇ ਹਾਂ। ਦਰਅਸਲ ਗਰਭਪਾਤ ਅਤੇ ਜਿਨਸੀ ਸ਼ੋਸ਼ਣਾ ਦੇ ਇਲਜ਼ਾਮਾਂ ਤੇ Trump ਦੇ ਰੁਖ ਨੇ ਅਮਰੀਕਾ ਦੇ ਵਿੱਚ ਕੁਝ ਔਰਤਾਂ ਨੂੰ ਉਹਨਾਂ ਦੀ ਚੋਣ ਤੋਂ ਬਾਅਦ four B ਅੰਦੋਲਨ ਨੂੰ ਅਪਣਾਉਣ ਵੱਲ ਪ੍ਰੇਰਿਤ ਕਰ ਦਿੱਤਾ। ਗਰਭਪਾਤ ਤੇ ਆਉਣ ਵਾਲੇ ਅਮਰੀਕੀ ਰਾਸ਼ਟਰਪਤੀ ਦੇ ਰੁਖ ਜੋ ਇਹ ਤੈਅ ਕਰਦੇ ਨੇ ਕਿ ਔਰਤ ਦਾ ਇਹ ਨਿੱਜੀ ਫੈਸਲਾ ਨਹੀਂ ਹੋ ਸਕਦਾ, ਉਸ ਦਾ ਇਹ ਫੈਸਲਾ ਉਸ ਦੀ ਮਰਜ਼ੀ ਦੇ ਨਾਲ ਨਹੀਂ ਹੋਏਗਾ। ਇਸ ਸੰਬੰਧੀ ਸੰਭਾਵੀ ਸੰਘੀ ਗਰਭਪਾਤ ਪਾਬੰਦੀ ਬਾਰੇ ਔਰਤਾਂ ਦੇ ਅਧਿਕਾਰਿਕ ਸਮੂਹਾਂ ਵਿਚਕਾਰ ਡਰ ਪੈਦਾ ਕਰ ਦਿੰਦਾ ਹੈ। ਰਿਪਬਲਿਕਨ ਰਾਸ਼ਟਰਪਤੀ ਸੈਨੇਟ ਅਤੇ ਪ੍ਰਤੀਨਿਧੀ ਸਭਾ ਨੂੰ ਕੰਟਰੋਲ ਕਰਨ ਦੇ ਲਈ ਤਿਆਰ ਹੈ ਅਤੇ ਸੁਪਰੀਮ ਕੋਰਟ ਦੇ ਵਿੱਚ ਰੂੜੀਵਾਦੀ ਬਹੁਮਤ ਦੇ ਨਾਲ ਉਹ ਪ੍ਰਤੀਬੰਧ ਕਾਨੂੰਨ ਪਾਸ ਕਰਨ ਲਈ ਮਜ਼ਬੂਤ ਸਥਿਤੀ ਦੇ ਵਿੱਚ ਨੇ। ਇਸ ਕਰਕੇ ਕੁਝ ਔਰਤਾਂ ਜਿਹੜੀਆਂ ਨੇ ਉਹ ਇਹ ਸੋਚਦੀਆਂ ਨੇ ਕਿ ਜੇਕਰ Trump ਆਉਂਦਾ ਹੈ ਤੇ ਗਰਭਪਾਤ ਤੋਂ ਇਲਾਵਾ ਉਹਨਾਂ ਦੇ ਉੱਤੇ ਹੋਰ ਬਹੁਤ ਸਾਰੇ ਰੂਲ ਉਹਨਾਂ ਦੇ ਖਿਲਾਫ ਲਾਏ ਜਾਣਗੇ। ਇਸ ਤੋਂ ਇਲਾਵਾ ਔਰਤਾਂ ਬਾਰੇ Trump ਦੀਆਂ ਪਿਛਲੀਆਂ ਟਿੱਪਣੀਆਂ, ਜਿਨ੍ਹਾਂ ਦੇ ਵਿੱਚ ਜਿਨਸੀ ਸ਼ੋਸ਼ਣ ਦੇ ਦੋਸ਼ ਅਤੇ ਉਹਨਾਂ ਨੂੰ ਚੁਣੌਤੀ ਦੇਣ ਵਾਲੀ KamalaHarris ਬਾਰੇ ਵਿਵਾਦਪੂਰਨ ਟਿੱਪਣੀਆਂ ਵੀ ਸ਼ਾਮਲ ਨੇ, ਇਹਨਾਂ ਤੇ ਮੁੜ ਗੌਰ ਕੀਤਾ ਜਾ ਰਿਹਾ ਹੈ। ਹੁਣ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਟ੍ਰੈਂਡ ਬਾਰੇ। ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਪੋਸਟਾਂ ਕਾਫੀ ਅਟਰੈਕਸ਼ਨ ਦੇ ਵਿੱਚ ਨੇ, ਜਿਹੜੀਆਂ ਕਿ four B ਦੇ ਬਾਰੇ ਗੱਲਾਂ ਕਰਦੀਆਂ ਨੇ, ਜਦੋਂ ਕਿ ਇੰਜਨ ਡਾਟਾ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇੱਕ ਤਰੀਕੇ ਦੇ ਨਾਲ ਉਸ ਦੇ ਵਿੱਚ ਨਾਟਕੀ ਵਾਧਾ ਦਰਸਾਉਂਦਾ ਹੈ। ਦੁਨੀਆ ਭਰ ਦੇ ਫਿਲਾਸਫਰ four B ਨੂੰ ਵਿਸ਼ਵ ਵਿਆਪੀ ਪਸਾਰ ਦੇ ਉੱਤੇ ਦੋਵੇਂ ਤਰੀਕੇ ਦੇ ਨਾਲ ਦੇਖਦੇ ਨੇ, ਯਾਨੀ ਕਿ ਹਾਂ ਪੱਖੀ ਵੀ ਤੇ ਨਾ ਪੱਖੀ ਵੀ। ਇੱਕ ਫਿਲਾਸਫਰ ਕਹਿੰਦੇ ਨੇ ਕਿ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ four B ਕੋਰੀਆਈ ਔਰਤਾਂ ਦੁਆਰਾ ਸ਼ੁਰੂ ਕੀਤਾ ਗਿਆ।
ਇੱਕ ਅੰਦੋਲਨ ਹੈ, ਹੁਣ ਵਿਸ਼ਵ ਪੱਧਰ ਤੇ ਨਾਰੀਵਾਦੀ ਗੱਲਬਾਤ ਦਾ ਹਿੱਸਾ ਬਣ ਗਿਆ। ਅੱਗੇ ਉਹ ਕਹਿੰਦੇ ਨੇ, ਪਰ ਇਹ ਅਪਮਾਨਜਨਕ ਵੀ ਹੈ। ਨਾਰੀਵਾਦੀ ਵਿਚਾਰ ਦੇ ਵਿੱਚ ਅਮਰੀਕਾ ਕੋਰੀਆ ਤੋਂ ਸੌ ਸਾਲ ਅੱਗੇ ਹੈ, ਫਿਰ ਵੀ ਉੱਥੇ four B ਨੂੰ ਅਪਣਾਉਣਾ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਔਰਤਾਂ ਦੀ ਸੁਰੱਖਿਆ ਅਤੇ ਬਰਾਬਰੀ ਨਾਲ ਰਹਿਣਾ ਅਮਰੀਕਾ ਦੇ ਵਿੱਚ ਵੀ ਅਜੇ ਚੁਣੌਤੀਪੂਰਨ ਹੈ। ਇਹ ਔਰਤਾਂ ਨੂੰ ਦਰਪੇਸ਼ ਵਿਸ਼ਵ ਵਿਆਪੀ ਸੰਘਰਸ਼ਾਂ ਨੂੰ ਉਜਾਗਰ ਕਰਦਾ ਹੈ। ਹਾਲਾਂਕਿ ਦੱਖਣੀ ਕੋਰੀਆ ਦੇ ਵਿੱਚ four B ਬਾਰੇ ਜਨਤਕ ਜਾਗਰੂਕਤਾ ਅਤੇ ਭਾਵਨਾ ਸੀਮਤ ਜਾਂ ਨਕਾਰਾਤਮਕ ਬਣੀ ਹੋਈ ਹੈ। ਹਾਲਾਂਕਿ ਜੇਕਰ ਔਰਤਾਂ ਦੀ ਗੱਲ ਕੀਤੀ ਜਾਵੇ ਤਾਂ ਕੁਝ ਔਰਤਾਂ ਜਿਹੜੀਆਂ ਪਹਿਲਾਂ ਹੀ four B ਜੀਵਨ ਸ਼ੈਲੀ ਅਪਣਾ ਰਹੀਆਂ ਨੇ, ਉਹ ਇਹ ਕਹਿ ਰਹੀਆਂ ਨੇ ਕਿ ਅਸੀਂ four B ਜੀਵਨ ਸ਼ੈਲੀ ਇਸ ਕਰਕੇ ਅਪਣਾਈ ਨੇ ਕਿਉਂਕਿ ਸਾਨੂੰ ਲੱਗਦਾ ਹੈ ਕਿ ਸਾਡਾ ਜੀਵਨ ਕਿਸੇ ਦੇ ਹਕੂਕਾਂ ਦੇ ਅੰਦਰ ਨਹੀਂ ਹੋਣਾ ਚਾਹੀਦਾ, ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੋਣਾ ਚਾਹੀਦਾ। ਦੂਸਰੇ ਬੰਨੇ ਕੁਝ ਔਰਤਾਂ ਇਹ ਸੋਚਦੀਆਂ ਨੇ ਕਿ four B ਇੱਕ ਤਰੀਕੇ ਦੇ ਨਾਲ ਭੜਕਾਉਣ ਵਾਲਾ ਹੈ, ਇਹ ਔਰਤਾਂ ਨੂੰ ਉਹਨਾਂ ਦੇ ਕੁਦਰਤੀ ਸਰੂਪ ਤੋਂ ਵੱਖਰਾ ਕਰਦਾ ਹੈ।